ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਲੈਕਸ਼ਨ ਹੋ ਰਹੀ ਆ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਜਿਹੜੇ ਕੈਂਡੀਡੇਟ ਖੜ੍ਹੇ ਕੀਤੇ ਗਏ ਆ, ਉਹਨਾਂ ਵੱਲੋਂ ਚੋਣ ਪ੍ਰਚਾਰ ਜਿਹੜਾ ਆ ਇਸ ਵੇਲੇ ਚਰਮ ਸੀਮਾ ਤੇ ਆ। ਤੇ ਵੋਟ ਦਾ ਕੀ ਮੀਨਿੰਗ ਹੈਗਾ, ਵੋਟ ਦਾ ਕੀ ਮਤਲਬ ਆ, ਇਹਦੇ ਬਾਰੇ ਜਾਣਕਾਰੀ ਲੈਣ ਲਈ ਅਸੀਂ ਐਸ ਐਲ ਵਿਰਦੀ ਜੀ ਕੋਲ ਪਹੁੰਚੇ ਹਾਂ। ਵਿਰਦੀ ਜੀ, ਤੁਹਾਡਾ ਇਹ ਸਮਰਾਟ ਚੈਨਲ ਤੇ ਸਵਾਗਤ ਹੈ ਜੀ।
ਸਵਾਗਤ ਹੈ ਜੀ।
ਵੋਟ ਦਾ ਕੀ ਮੀਨਿੰਗ ਹੈਗਾ ਜੀ?
ਰਾਜਾ ਜੀ, ਜਿਹੜੀ ਵੋਟ ਹੈ ਨਾ, ਇਹਦਾ ਮਤਲਬ ਤਾਂ ਅੰਗਰੇਜ਼ੀ 'ਚ ਇਹਨੂੰ ਕਾਸਟ ਕਹਿੰਦੇ, C A S T, caste. Caste ਹੁੰਦਾ ਵੋਟ ਪਾਉਣਾ। ਬਈ ਵੋਟ ਜਿਹੜੀ ਆ, ਇਹ ਇੱਕ ਮਨੁੱਖ ਦੀ ਜਿਹੜੀ ਆ ਨਾ, ਜਿਹੜੀ ਉਹਦੀ ਆਇਡੈਂਟੀਟੀ ਆ, ਉਹਨੂੰ ਸ਼ੋਅ ਕਰਦੀ ਆ ਤੇ ਉਹਦੇ ਅਧਿਕਾਰ ਨੂੰ ਸ਼ੋਅ ਕਰਦੀ ਆ।
ਜਿਹੜੇ ਭਾਰਤ ਵਿੱਚ ਵੋਟਾਂ ਆ, ਉਹ ਕਦੋਂ ਪੈਣੀਆਂ ਸ਼ੁਰੂ ਹੋਈਆਂ?
ਹਾਂ, ਰਾਜਾ ਜੀ, ਭਾਰਤ ਦੇ ਵਿੱਚ ਜਿਹੜਾ ਜਦੋਂ ਪਹਿਲਾਂ ਅੰਗਰੇਜ਼ਾਂ ਦਾ ਹੀ ਰਾਜ ਸੀਗਾ, ਸਾਰੇ ਅਧਿਕਾਰ ਉਹਨਾਂ ਕੋਲ ਹੀ ਸੀਗੇ। ਜਦੋਂ ਫਿਰ ਭਾਰਤੀਆਂ ਨੇ ਅਠਾਰਾਂ ਸੌ ਸਤਵੰਜਾ ਦਾ ਪਹਿਲਾਂ ਗਦਰ ਕੀਤਾ, ਵਿਦਰੋਹ ਹੋਇਆ, ਫਿਰ ਉਹ ਤੋਂ ਬਾਅਦ ਲੜਾਈਆਂ ਹੋਈਆਂ, ਫਿਰ ਉਹ ਤੋਂ ਬਾਅਦ ਇੰਡੀਅਨ ਕਾਂਗਰਸ ਵੀ ਉਹਨਾਂ ਨੇ ਬਣਾਈ।
ਹੂੰ ਹਾਂਜੀ। ਹੂੰ ਹੂੰ
ਫਿਰ ਜਦੋਂ ਅੱਗੇ ਆਈ ਤਾਂ ਫਿਰ ਸਭ ਤੋਂ ਪਹਿਲਾਂ ਅਠਾਰਾਂ ਸੌ ਜਿਹੜਾ ਅਠਾਨਵੇਂ 'ਚ ਜਿਹੜਾ ਬਾਲ ਗੰਗਾਧਰ ਤਿਲਕ ਕਾਂਗਰਸ ਦਾ ਪ੍ਰਧਾਨ ਸੀ ਨਾ, ਉਹਨ ਪਹਿਲੀ ਵਾਰੀ ਅੰਗਰੇਜ਼ਾਂ ਦੇ ਮੂਹਰੇ ਸਵਾਲ ਇਹ ਖੜ੍ਹਾ ਕੀਤਾ ਵੀ ਸਾਨੂੰ ਹਿੰਦੂ ਰਾਜ ਚਾਹੀਦਾ, ਤੇ ਉਹਨੇ ਹਿੰਦੂ ਮਹਾਸਭਾ ਬਣਾ ਲਈ।
ਹਾਂਜੀ। ਓਕੇ।
ਨਹੀਂ ਤਾਂ ਪਹਿਲਾਂ ਜਿਹੜੀ ਕਾਂਗਰਸ ਸੀ, ਉਹਦੇ ਵਿੱਚ ਮੁਸਲਮਾਨ ਤੇ ਹਿੰਦੂ, ਸਿੱਖ ਸਾਰੇ ਇਕੱਠੇ ਸੀਗੇ, ਇਕੱਠੇ ਅੰਦੋਲਨ ਕਰਦੇ।
ਠੀਕ।
ਜਦੋਂ ਉਹਨ ਹਿੰਦੂਆਂ ਦੀ ਗੱਲ ਖੜ੍ਹੀ ਕਰਤੀ ਵੀ ਸਾਨੂੰ ਹਿੰਦੁਸਤਾਨ ਚਾਹੀਦਾ, ਤਾਂ ਫਿਰ ਜਿਹੜੇ ਮੁਸਲਮ ਆਗੂ ਸੀ, ਉਹਨਾਂ ਨੇ ਫਿਰ ਇਹਨਾਂ ਤੋਂ ਅਲੱਗ ਹੋ ਕੇ ਉੱਨੀ ਸੌ ਪੰਜ ਦੇ ਵਿੱਚ ਮੁਸਲਿਮ ਲੀਗ ਬਣਾ ਲਈ।
ਓਕੇ।
ਤੇ ਮੁਸਲਿਮ ਲੀਗ ਨੇ ਵੀ ਫਿਰ ਜਿਹੜੀ ਆ ਉਹਨੇ ਆਪਣੇ ਅਧਿਕਾਰਾਂ ਦੀ ਮੰਗ ਕੀਤੀ। ਤਾਂ ਪਹਿਲੀ ਵਾਰੀ ਬ੍ਰਿਟਿਸ਼ ਸਰਕਾਰ ਨੇ ਉੱਨੀ ਸੌ ਨੌ ਦੇ ਵਿੱਚ ਲਾਰਡ ਮਿੰਟੋ ਜਿਹੜਾ ਸੀਗਾ ਉਹਨਾਂ ਦਾ, ਉਹਨੂੰ ਇੱਥੇ ਬਾਦਸ਼ਾਹ ਬਣਾ ਕੇ ਭੇਜਿਆ। ਲਾਰਡ ਮਿੰਟੋ ਸੁਧਾਰ ਕਰਕੇ ਵੀ ਬੜਾ ਮਸ਼ਹੂਰ ਆ, ਪੜ੍ਹਾਇਆ ਜਾਂਦਾ ਇਹ।
ਅੱਛਾ।
ਤੇ ਉਹਨਾਂ ਆ ਕੇ ਕੁਝ ਸੁਧਾਰ ਕਰਕੇ ਮੁਸਲਮਾਨਾਂ ਨੂੰ ਜਿਹੜਾ ਨਾ ਮਿਊਨਿਸਪੈਲਟੀਆਂ ਦੇ ਵਿੱਚ ਕੁਝ ਅਧਿਕਾਰ ਦੇ ਦਿੱਤੇ, ਮਿਊਨਿਸਪੈਲਟੀਆਂ 'ਚ ਸਿਰਫ। ਫਿਰ ਹਿੰਦੂਆਂ ਨੇ ਵੀ ਮਸਲਾ ਉਠਾਇਆ ਵੀ ਸਾਨੂੰ ਵੀ ਦਿਓ, ਤਾਂ ਤੇਰਾਂ ਵਿੱਚ ਉਹਨਾਂ ਨੂੰ ਵੀ, ਹਿੰਦੂਆਂ ਨੂੰ ਵੀ ਅਧਿਕਾਰ ਦੇ ਦਿੱਤੇ।
ਹੂੰ
ਫਿਰ ਉੱਨੀ ਸੌ ਪੰਦਰਾਂ ਦੇ ਵਿੱਚ ਸਿੱਖਾਂ ਨੂੰ ਵੀ ਜਿਹੜੇ ਕੁਛ ਅਧਿਕਾਰ ਦੇ ਦਿੱਤੇ ਗਏ।
ਠੀਕ ਹੈ।
ਤਾਂ ਫਿਰ ਡਾਕਟਰ ਅੰਬੇਡਕਰ ਉਸ ਵੇਲੇ ਪੜ੍ਹਦੇ ਸੀ ਅਜੇ, ਤਾਂ ਉਹ ਉੱਥੋਂ ਲੰਡਨ ਤੋਂ ਆਏ ਆ ਕੇ ਉਹਨਾਂ ਨੇ ਈ ਮੌਂਟੇਗੂ ਉਸ ਵੇਲੇ ਲਾਰਡ ਆਇਆ, ਉਹਦੇ ਮੂਹਰੇ ਉਹ ਵਿਚਾਰਨ ਇਹ ਆਇਆ ਸੀ ਵੀ ਕੀ ਜਿਹੜੇ ਵੋਟ ਦੇ ਅਧਿਕਾਰ ਜਿਹੜੇ ਹੋ ਰਿਹਾ, ਇਹਨਾਂ ਨੂੰ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ। ਤੇ ਉਹ ਜਦੋਂ ਆਇਆ ਤੇ ਗਾਂਧੀ ਜੀ ਤੇ ਹੋਰ ਜਿਹੜੇ ਆਗੂ ਸੀ, ਉਹ ਕਹਿੰਦੇ ਵੀ ਸਾਨੂੰ ਵੋਟ ਦਾ ਅਧਿਕਾਰ ਦੇ ਦਿਓ, ਪਰ ਉਹਨੇ ਸ਼ਰਤਾਂ ਰੱਖੀਆਂ ਸੀ।
ਅੱਛਾ ਜੀ।
ਅੰਗਰੇਜ਼ਾਂ ਨੇ ਸ਼ਰਤਾਂ ਰੱਖੀਆਂ ਸੀ ਵੀ ਉਹਨਾਂ ਦੇ ਸ਼ਰਤਾਂ ਇਹ ਸੀ, ਉਹਨੇ ਆਪਣੇ ਦੇਸ਼ 'ਚ ਵੀ ਪਹਿਲਾਂ ਸ਼ਰਤਾਂ ਨਾਲ ਹੀ ਵੋਟ ਦਾ ਅਧਿਕਾਰ ਦਿੱਤਾ। ਉੱਥੇ ਇੰਗਲੈਂਡ 'ਚ ਵੀ ਵੋਟ ਦਾ ਅਧਿਕਾਰ ਔਰਤਾਂ ਨੂੰ ਬਹੁਤ ਬਾਅਦ ਵਿੱਚ ਜਾ ਕੇ ਮਿਲਿਆ ਹੈਗਾ।
ਓਕੇ।
ਤੇ ਉਹਨਾਂ ਨੇ ਇਹ ਸ਼ਰਤਾਂ ਰੱਖੀਆਂ ਸੀ ਵੀ ਵੋਟ ਦਾ ਅਧਿਕਾਰ ਉਹਨੂੰ ਮਿਲ ਸਕਦਾ ਜਿਹੜਾ ਦਸਵੀਂ ਪਾਸ ਹੈ, ਜਾਂ ਜਿਹਦੇ ਕੋਲ ਦਸ ਏਕੜ ਜ਼ਮੀਨ ਆ, ਜਾਂ ਜਿਹਦੀ ਜਾਇਦਾਦ ਸਾਰੀ ਦਸ ਹਜ਼ਾਰ ਤੋਂ ਉੱਪਰ ਹੈ, ਜਾਂ ਫਿਰ ਉਹ ਇਨਕਮ ਟੈਕਸ ਜਿਹੜਾ ਦਿੰਦਾ ਹੈਗਾ।
ਹੂੰ ਠੀਕ ਹੈ।
ਵੀ ਇਹ ਜਿਹੜੀਆਂ ਸ਼ਰਤਾਂ ਪੂਰੀਆਂ ਕਰਦਾ, ਉਹਨੂੰ ਅਧਿਕਾਰ ਦੇ ਦਿਓ। ਤੇ ਗਾਂਧੀ ਜੀ ਤੇ ਹੋਰ ਆਗੂ ਕਹਿੰਦੇ ਠੀਕ ਹੈ ਜੀ, ਮੰਨ ਗਏ।
ਮੰਨ ਗਏ ਉਹ।
ਉਹ ਕਹਿੰਦੇ ਠੀਕ ਹੈ ਜੀ, ਸਾਨੂੰ ਇਹਨਾਂ ਨੂੰ ਦੇ ਦਿਓ ਜਿਨ੍ਹਾਂ ਕੋਲ ਇਹ ਚਾਰ ਸ਼ਰਤਾਂ ਹੈਗੀਆਂ। ਤਾਂ ਡਾਕਟਰ ਅੰਬੇਡਕਰ ਕਹਿੰਦੇ ਉਹ ਆਏ ਇੱਥੇ, ਉਹਦੇ ਮੂਹਰੇ ਪੇਸ਼ ਹੋਏ।
ਹਾਂਜੀ।
ਪੇਸ਼ ਹੋ ਕੇ ਉਹਨਾਂ ਨੇ ਕਿਹਾ ਬਈ ਇਹ ਜਿਹੜੀਆਂ ਸ਼ਰਤਾਂ ਹੈਗੀਆਂ, ਇਹ ਸਾਡੇ ਦੇਸ਼ 'ਤੇ ਤੁਹਾਡੀਆਂ ਨਹੀਂ ਲਾਗੂ ਹੋ ਸਕਦੀਆਂ ਹੈਗੀਆਂ।
ਹੂੰ
ਉਹ ਕਹਿੰਦੇ ਕਿਉਂ? ਉਹ ਕਹਿੰਦੇ ਬਈ ਗਾਂਧੀ ਜੀ ਨੇ ਹੁਣ ਸਿਰਫ ਤਿੰਨ ਪਰਸੈਂਟ ਲੋਕਾਂ ਨੂੰ ਇੱਥੇ ਪੜ੍ਹਨ ਲਿਖਣ ਤੇ ਰਾਜ ਕਰਨ ਤੇ ਜਾਇਦਾਦ ਰੱਖਣ ਦਾ ਅਧਿਕਾਰ ਹੈ।
ਠੀਕ।
ਚੁਰਾਨਵੇਂ ਪਰਸੈਂਟ ਜਿਹੜੇ ਇੱਥੇ ਲੋਕ ਮਿਹਨਤਕਸ਼ ਹੈਗੇ ਆ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਜ਼ਮੀਨ ਪੜ੍ਹਨ ਦਾ ਅਧਿਕਾਰ ਤਾਂ ਉਸ ਵੇਲੇ ਬ੍ਰਾਹਮਣਾਂ ਕੋਲ ਹੀ ਸੀ, ਤੇ ਜਿਹੜੀ ਕਸ਼ੱਤਰੀ ਸੀਗੇ ਬਾਣੀਏ, ਇਹਨਾਂ ਕੋ ਬਾਕੀ ਲੜਨ ਦਾ, ਵਪਾਰ ਦਾ ਸਾਰਾ ਕੰਮ ਸੀਗਾ, ਤੇ ਇਹ ਛੇ ਪਰਸੈਂਟ ਲੋਕ ਹੈ।
ਹੂੰ
ਉਹ ਕਹਿੰਦਾ ਵੀ ਇਹ ਤਾਂ ਛੇ ਪਰਸੈਂਟ ਪਹਿਲਾਂ ਤੋਂ ਵੀ ਡਾਕਟਰ ਅੰਬੇਡਕਰ ਕਹਿੰਦੇ ਰਾਜ ਕਰਦੇ ਆ ਰਹੇ ਹੈਗੇ ਇੱਥੇ। ਆਹ ਜਿਹੜੇ ਮਿਹਨਤਕਸ਼ ਹੈਗੇ ਆ ਬਈ ਆ ਸਾਡੇ ਪੰਜ ਸੌ ਤਰੇਹਠ ਰਿਆਸਤਾਂ ਇੱਥੇ ਆ ਰਾਜੇ ਆ ਤੇ ਸਾਰੀ ਜ਼ਮੀਨ ਇਹਨਾਂ ਕੋਲ ਆ, ਕਿਸੇ ਕੋਲ ਵੀ ਨਹੀਂ। ਇਹ ਜਿਹੜੇ ਅੱਜ ਕਿਸਾਨ ਹੈ, ਇਹ ਉਦੋਂ ਮੁਜ਼ਾਰੇ ਸੀ, ਸਿਰਫ ਵਾਹੀ ਤੇ ਇਹਨਾਂ ਨੂੰ ਰਾਜੇ ਖੇਤੀ ਦਿੰਦੇ ਸੀ ਕਰਨ ਲਈ, ਤੇ ਉਹਦਾ ਮਾਲਕ ਨਹੀਂ ਸੀਗੇ।
ਹੂੰ
ਤੇ ਇਸੇ ਤਰ੍ਹਾਂ ਜਿਹੜੇ ਪੜ੍ਹਨ ਦਾ ਅਧਿਕਾਰ ਉਹਨਾਂ ਨੂੰ ਹੀ ਸੀ, ਤੇ ਜਾਇਦਾਦ ਜਿਹੜੇ ਦਲਿਤ ਲੋਕ ਆ ਜਾਂ ਪਛੜੇ ਲੋਕ ਆ, ਉਹਨਾਂ ਦੇ ਨਾਂ ਤੇ ਤਾਂ ਜਦ ਕੋਈ ਜ਼ਮੀਨ ਇੰਚ ਹੋ ਹੀ ਨਹੀਂ ਸਕਦੀ ਹੈਗੀ, ਤੇ ਉਹਨਾਂ ਦੀ ਜਾਇਦਾਦ ਕਿੱਥੋਂ ਬਣ ਜਾਣੀ ਹੈਗੀ ਹੈ ਜਦ ਉਹਨਾਂ ਨੂੰ ਕੋਈ ਮਜ਼ਦੂਰੀ ਨਹੀਂ ਦਿੰਦਾ।
ਹੂੰ ਹੂੰ ਹੂੰ
ਫਿਰ ਉਹਨਾਂ ਨੂੰ ਜਿਹੜਾ ਆ ਬਈ ਜਦ ਜ਼ਮੀਨ ਉਹਨਾਂ ਦੇ ਨਾਂ 'ਤੇ ਨਹੀਂ ਹੋ ਸਕਦੀ ਹੈਗੀ, ਤਾਂ ਦਸ ਖੇਤ ਉਹਨਾਂ ਕੋਲ ਕਿੱਥੋਂ ਆ ਜਾਣੇ ਹੈਗੇ ਆ?
ਹਾਂਜੀ।
ਤੇ ਜਦ ਉਹਨਾਂ ਨੂੰ ਮਿਹਨਤ ਮਜ਼ਦੂਰੀ ਨਹੀਂ, ਤਾਂ ਉਹਨਾਂ ਕੋਲ ਦਸ ਹਜ਼ਾਰ ਦੀ ਜਾਇਦਾਦ ਕਿੱਥੋਂ ਆ ਜਾਣੀ ਹੈਗੀ ਹੈ? ਹੂੰ ਤੇ ਇਸ ਲਈ ਇਹ ਜਿਹੜੀਆਂ ਡਾਕਟਰ ਅੰਬੇਡਕਰ ਨੇ ਕਿਹਾ, ਜਿਹੜੀਆਂ ਤੁਹਾਡੀਆਂ ਸ਼ਰਤਾਂ ਹੈਗੀਆਂ, ਇਹ ਗੈਰ ਇਨਸਾਨੀਅਤ ਹੈ।
ਹੂੰ
ਇਹ ਦੇਸ਼ ਦੇ ਮਿਹਨਤਕਸ਼ ਲੋਕ ਜਿਹੜੇ ਹੈਗੇ ਆ, ਦਲਿਤ, ਸ਼ੋਸ਼ਿਤ ਸਮਾਜ, ਮਜ਼ਦੂਰ, ਕਿਸਾਨ, ਔਰਤਾਂ, ਵੀ ਸਮਾਜ ਦਾ ਚੌਥਾ ਹਿੱਸਾ ਔਰਤਾਂ, ਉਹਨਾਂ ਦੇ ਨਾਂ ਤੇ ਵੀ ਇਹ ਕੁਛ ਨਹੀਂ ਹੈਗਾ।
ਹਾਂਜੀ।
ਉਹਨਾਂ ਨੂੰ ਵੀ ਇਹ ਅਧਿਕਾਰ ਹੈ ਨਹੀਂ, ਜਿੱਦਾਂ ਦਲਿਤਾਂ ਨੂੰ ਹੈ ਨਹੀਂ, ਉਹਨਾਂ ਨੂੰ ਵੀ ਹੈ ਨਹੀਂ।
ਹੂੰ।
ਇਸ ਲਈ ਵੀ ਇਹ ਜਿਹੜਾ ਕੋਈ ਵੀ ਨਾਗਰਿਕ ਜਿਹੜਾ ਇਹ ਦੇਸ਼ ਦੇ ਵਿੱਚ ਪੈਦਾ ਹੁੰਦਾ, ਉਹਨੂੰ ਇਹ ਬਿਨਾਂ ਸ਼ਰਤਾਂ ਤੋਂ ਵੋਟ ਦਾ ਅਧਿਕਾਰ ਮਿਲਣਾ ਚਾਹੀਦਾ ਹੈਗਾ।
ਠੀਕ।
ਤਦ ਹੀ ਇਹ ਦੇਸ਼ ਜਿਹੜਾ ਅੱਗੇ ਵਿਕਾਸ ਕਰ ਸਕਦਾ ਹੈਗਾ, ਅੱਗੇ ਵੱਧ ਸਕਦਾ ਹੈਗਾ।
ਹੂੰ।
ਇਹ ਦੋ ਦੇਸ਼ ਦੇ ਜਿਹੜੇ ਲੋਕ ਆ, ਉਹ ਆਪਣਾ ਸੁਖਮਈ ਜੀਵਨ ਬਤੀਤ ਕਰ ਸਕਦੇ।
ਫਿਰ ਭਾਰਤੀਆਂ ਨੂੰ ਜਿਹੜਾ ਵੋਟ ਦਾ ਅਧਿਕਾਰ ਆ, ਇਹ ਕਦੋਂ ਤੇ ਕਿੱਦਾਂ ਮਿਲਿਆ?
ਭਾਰਤੀਆਂ ਨੂੰ ਜਿਹੜਾ ਵੋਟ ਦਾ ਅਧਿਕਾਰ ਹੈ, ਉਹ ਫਿਰ ਇਹ ਗੱਲ ਵਿਚਾਰਾਂ 'ਚ ਪਈ ਰਹੀ, ਕਿਉਂਕਿ ਉਦੋਂ ਅਜੇ ਪਾਰਲੀਮੈਂਟ ਸਾਰੀ ਅੰਗਰੇਜ਼ਾਂ ਦੀ ਸੀ, ਸਾਰੇ ਕਾਨੂੰਨ ਉਹਨਾਂ ਦੇ ਸੀ, ਇੱਥੇ ਕਦੇ ਵੀ ਵੋਟਾਂ ਨਹੀਂ ਸੀ ਪਈਆਂ। ਪਰ ਫਿਰ ਅੰਗਰੇਜ਼ਾਂ ਨੇ ਕਿਹਾ ਬਈ ਅਸੀਂ ਤੁਹਾਨੂੰ ਵੋਟ ਦਾ ਅਧਿਕਾਰ ਵੀ ਦੇ ਦਿੰਦੇ ਹਾਂ, ਤੁਹਾਨੂੰ ਚੁਣੇ ਜਾਣ ਦਾ ਵੀ ਅਧਿਕਾਰ ਦੇ ਦਿੰਦੇ ਹੈਗੇ ਹਾਂ, ਵੀ ਤੁਸੀਂ ਆਪਣਾ ਸੰਵਿਧਾਨ ਬਣਾ ਲਓ, ਤੁਸੀਂ ਜਿਹੜਾ ਆ ਬਈ ਫਿਰ ਅਸੀਂ ਤੁਹਾਨੂੰ ਅਧਿਕਾਰ ਦੇ ਦਿਆਂਗੇ।
ਠੀਕ।
ਅਤੇ ਉਹਨੇ ਫਿਰ ਤੀਹ ਦੇ ਵਿੱਚ ਫਿਰ ਸਾਊਥ ਬਰੋ ਕਮੇਟੀ ਬਣ ਕੇ ਆਈ। ਹੁਣ ਫੇਰ ਆ ਕੇ ਇਹ ਸਾਰਿਆਂ ਨੂੰ ਲੋਕਾਂ ਨੂੰ ਪੁੱਛਗਿੱਛ ਕਰਕੇ ਵੋਟ ਦਾ ਅਧਿਕਾਰ ਦੇ ਦਿੱਤਾ।
ਠੀਕ।
ਨਾਲ ਹੀ ਉਹਨਾਂ ਨੇ ਇਹ ਵੀ ਕਰ ਦਿੱਤਾ ਵੀ ਇਹ ਦੇਸ਼ ਦੇ ਵਿੱਚ ਪਹਿਲੀ ਵਾਰੀ, ਅਜੇ ਤੱਕ ਤਾਂ ਪਾਰਲੀਮੈਂਟ ਅੰਗਰੇਜ਼ਾਂ ਦੀ ਹੈ, ਪਹਿਲੀ ਵਾਰੀ ਅਸੈਂਬਲੀਆਂ ਦੇ ਅਧਿਕਾਰ ਤੁਹਾਨੂੰ ਦੇ ਦਿੱਤੇ ਆ ਹਿੰਦੁਸਤਾਨੀਆਂ ਨੂੰ। ਹਿੰਦੁਸਤਾਨੀ ਉਦੋਂ ਸ਼ਬਦ ਵਰਤਦੇ ਸੀ ਵੀ ਭਾਰਤੀਆਂ ਨੂੰ ਅਸੀਂ ਜਿਹੜੇ ਆ ਬਈ ਅਸੈਂਬਲੀਆਂ ਦੇ ਐਮ ਐਲ ਏ ਬਣਾਉਣ ਲਈ ਆਪਣੇ ਅਧਿਕਾਰ ਦੇ ਦਿੱਤੇ ਹੈਗੇ ਆ।
ਹੂੰ।
ਅਤੇ ਪਹਿਲੀ ਵਾਰੀ ਇਹ ਦੇਸ਼ ਦੇ ਵਿੱਚ ਉੱਨੀ ਸੌ ਸੈਂਤੀ 'ਚ ਵੋਟਾਂ ਪੈਣਗੀਆਂ ਅਸੈਂਬਲੀਆਂ ਦੀਆਂ, ਅਤੇ ਉੱਨੀ ਸੌ ਸੈਂਤੀ ਦੇ ਵਿੱਚ ਪਹਿਲੀ ਵਾਰੀ ਇੱਥੇ ਅਸੈਂਬਲੀ ਚੋਣਾਂ ਹੋਈਆਂ ਹੈਗੀਆਂ।
ਹੂੰ।
ਡਾਕਟਰ ਅੰਬੇਡਕਰ ਨੇ ਆਪਣੀ ਇੰਡੀਪੈਂਡੈਂਟ ਲੇਬਰ ਪਾਰਟੀ ਬਣਾ ਕੇ ਉਹਦੇ ਵੱਲੋਂ ਇਲੈਕਸ਼ਨ ਲੜਿਆ ਅਤੇ ਬਾਕੀ ਪਾਰਟੀਆਂ ਜਿਹੜੀਆਂ ਉਹਨੇ ਵੀ ਇਲੈਕਸ਼ਨ ਲੜੇ ਹੈਗੇ ਆ।
ਜਦੋਂ ਬਾਬਾ ਸਾਹਿਬ ਅਹ, ਆਪਣੇ ਸੰਵਿਧਾਨ ਲਾਗੂ ਕਰਾ ਕੇ ਜਦੋਂ ਸੰਸਦ ਦੀਆਂ ਪੌੜੀਆਂ ਉਤਰਦੇ ਆ, ਤਾਂ ਇੱਕ ਕਾਂਗਰਸੀ ਆਗੂ ਉਹਨਾਂ ਨੂੰ ਕਹਿੰਦਾ ਆ ਵੀ ਬਾਬਾ ਸਾਹਿਬ, ਅੱਜ ਤੁਸੀਂ ਖੁਸ਼ ਕਾਹਤੇ ਇੰਨੇ?
ਹੂੰ ਹੂੰ
ਉਹ ਕਹਿੰਦੇ ਵੀ ਅੱਜ ਮੈਂ ਲੋਕਾਂ ਆਪਣੇ ਲੋਕਾਂ ਨੂੰ ਆਪਣੇ ਵੋਟ ਦਾ ਹੱਕ ਲੈ ਕੇ ਦਿੱਤਾ ਤੇ ਇਹ ਉਹਨੂੰ ਜਿਹੜੇ ਅਧਿਕਾਰਾਂ ਤੋਂ ਵੰਚਿਤ ਸੀਗੇ, ਉਹ ਮੈਂ ਅਧਿਕਾਰ ਲੈ ਕੇ ਦਿੱਤੇ ਆ। ਤੇ ਉਹ ਮੂਹਰੇ ਕਾਂਗਰਸੀ ਆਗੂ ਹੱਸ ਪੈਂਦਾ।
ਹੂੰ ਹੂੰ ਹੂੰ
ਉਹ ਕਹਿੰਦਾ, ਬਾਬਾ ਸਾਹਿਬ, ਵੀ ਤੁਹਾਡੇ ਲੋਕ ਗਰੀਬ ਆ, ਲਾਚਾਰ ਆ, ਅਸੀਂ ਉਹਨਾਂ ਨੂੰ ਚੰਦ ਪੈਸਿਆਂ ਦੀ ਖਾਤਰ ਖਰੀਦ ਕੇ ਤੇ ਵੋਟ ਆਪਣੇ ਹੱਕ 'ਚ ਪਾ ਲੈਣੀ ਆ।
ਹੂੰ ਹੂੰ
ਤੇ ਉਹ ਉਹ ਇਹ ਜਿਹੜੀਆਂ ਗੱਲਾਂ ਆ, ਜਦੋਂ ਅਸੀਂ ਦੇਖਦੇ ਹਾਂ ਤਾਂ ਨਹਿਰੂ ਨਹਿਰੂ ਦੀ ਸਰਕਾਰ ਵੇਲੇ ਵੀ ਪੱਚੀ ਪੈਸੇ ਵਿੱਚ ਵੋਟ ਵਿਕਣੀ ਸ਼ੁਰੂ ਹੋਈ ਸੀ ਤੇ ਅੱਜ ਅੱਜ ਵੀ ਵੋਟ ਦੀ ਜਿਹੜੀ ਵੈਲਿਊ ਆ, ਉਹ ਨੋਟਾਂ ਦੇ ਨਾਲ ਗਿਣੀ ਜਾਂਦੀ ਆ।
ਹੂੰ
ਜਿਹੜਾ ਸਰਮਾਏਦਾਰ ਕੈਂਡੀਡੇਟ ਜਾਂ ਪਾਰਟੀ ਆ, ਉਹ ਵੱਧ ਪੈਸਾ ਖਰਚਦੀ ਆ, ਉਹ ਜਿੱਤ ਜਾਂਦੀ ਆ।
ਹੂੰ
ਤੇ ਸ਼ਰਾਬ, ਕਈ ਤਰ੍ਹਾਂ ਦੇ ਹੋਰ ਕਈ ਤਰ੍ਹਾਂ ਦੀਆਂ ਲਾਲਚ ਲੋਭ ਦੇ ਨਾਲ ਜਿਹੜੇ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਆ। ਕੀ ਕਹੋਗੇ ਇਹਦੇ ਬਾਰੇ?
ਨਹੀਂ, ਦੇਖੋ ਰਾਜਾ ਜੀ, ਜਿਹੜੀ ਗੱਲ ਤੁਸੀਂ ਡਾਕਟਰ ਅੰਬੇਡਕਰ ਦੀ ਕੀਤੀ ਹੈ, ਡਾਕਟਰ ਅੰਬੇਡਕਰ ਦੀ ਜਿਹੜੀ ਆ ਵੋਟ ਤਾਂ ਕਿਉਂਕਿ ਰਾਈਟ ਜਿਹੜਾ ਆ ਉਹ ਤਾਂ ਉੱਨੀ ਸੌ ਸੈਂਤੀ 'ਚ ਹੀ ਪਹਿਲੀ ਵਾਰੀ ਮਿਲ ਗਿਆ ਹੈਗਾ ਆ, ਉਦੋਂ ਤੋਂ ਹੀ ਉਹਨੇ ਵਰਤਿਆ ਹੈਗਾ ਲੋਕਾਂ ਨੇ।
ਹੂੰ
ਅਤੇ ਜਿਹੜੀ ਗੱਲ ਖਰੀਦੋ ਫਰੋਖਤ ਵਾਲੀ ਹੈਗੀ ਆ, ਸਾਰੇ ਮਨੁੱਖ ਕਦੇ ਨਹੀਂ ਵਿਕਦੇ, ਕਦੇ ਨਹੀਂ ਵਿਕਦੇ ਹੈਗੇ। ਅਤੇ ਬਾਕੀ ਜਿਹੜੇ ਵਿਕੇ ਪਹਿਲਾਂ ਵੀ ਹੈਗੇ ਆ, ਉਹ ਤਕੜੇ ਲੋਕ ਹੀ, ਲੈਂਡਲੋਰਡ ਜਾਂ ਜਿਹੜੇ ਰਾਜੇ ਮਹਾਰਾਜਿਆਂ ਦੇ ਪੁੱਤ ਪੋਤੇ ਹੀ, ਉਹੀ ਵਿਕੇ ਹੈਗੇ ਆ। ਗਰੀਬ ਲੋਕਾਂ ਨੂੰ ਤਾਂ ਵੋਟ ਦਾ ਅਧਿਕਾਰ ਪਹਿਲੀ ਵਾਰੀ ਵੱਡੇ ਪੱਧਰ 'ਤੇ ਉੱਨੀ ਸੌ ਬਵੰਜਾ 'ਚ ਪਹਿਲੀ ਵਾਰੀ ਮਿਲਿਆ, ਉੱਨੀ ਸੌ ਬਵੰਜਾ 'ਚ ਮਿਲਿਆ। ਉੱਨੀ ਕਿਉਂ? ਕਿਉਂਕਿ ਇਹ ਦੇਸ਼ ਦੇ ਵਿੱਚ ਪਾਰਲੀਮੈਂਟ ਦੀਆਂ ਜਿਹੜੀਆਂ ਚੋਣਾਂ ਆ, ਜਿੱਦਾਂ ਹੁਣ ਪਾਰਲੀਮੈਂਟ ਦੀਆਂ ਚੋਣਾਂ ਹੋ ਰਹੀਆਂ, ਇਹ ਚੋਣਾਂ ਪਹਿਲੀ ਵਾਰੀ ਉੱਨੀ ਸੌ ਬਵੰਜਾ 'ਚ ਪਈ ਹੋਈਆਂ ਹੈਗੀਆਂ ਅਤੇ ਉਦੋਂ ਸਾਰੇ ਲੋਕਾਂ ਨੂੰ ਵੋਟ ਦਾ ਅਧਿਕਾਰ ਜਿਹੜਾ ਮਿਲਿਆ। ਪਰ ਉਦੋਂ ਅਜੇ ਇਹ ਜਿਹੜੀ ਵੋਟ ਖਰੀਦ ਫਰੋਖਣ ਵਾਲੀ ਇੰਨੀ ਕੋਈ ਗੱਲ ਨਹੀਂ ਸੀ, ਕਿਉਂਕਿ ਦੇਸ਼ ਨਵਾਂ ਨਵਾਂ ਆਜ਼ਾਦ ਹੋਇਆ ਸੀ। ਜੇ ਇੱਦਾਂ ਦੇ ਆਗੂ ਕੰਮ ਕਰਦੇ ਤਾਂ ਦੇਸ਼ ਦੇ ਇਹਨਾਂ ਲੋਕਾਂ ਦੇ ਬਹੁਤ ਇਹਨਾਂ ਨੇ ਲਾਹਨਤਾਂ ਪਾਉਣੀਆਂ ਸੀ ਇਹਨਾਂ ਨੂੰ ਵੀ ਆਹ ਆਜ਼ਾਦੀ ਲਿਆਂਦੀ ਹੈ। ਪਰ ਇਹਨੇ ਜਿਹੜੇ ਰਾਜੇ ਰਾਣਿਆਂ, ਪੰਜ ਸੌ ਤਰੇਹਠ ਰਾਜੇ ਰਾਜੇ ਰਾਣੇ ਸੀ, ਉਹਨਾਂ ਦੇ ਹੀ ਪੁੱਤ ਅੱਗੇ ਲੀਡਰ ਬਣ ਗਏ।
ਹੂੰ
ਉਹਨਾਂ ਨੇ ਧੱਕੇ ਨਾਲ ਜ਼ਰੂਰ ਗਰੀਬਾਂ ਦੀਆਂ ਵੋਟਾਂ ਕੈਪਚਰ ਕਰਦੇ ਰਹੇ ਹੈਗੇ ਆ।
ਤੇ ਤੁਹਾਡੇ ਮੁਤਾਬਕ ਜਿਹੜੀ ਵੋਟ ਦੀ ਸਹੀ ਵਰਤੋਂ ਆ, ਉਹ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ?
ਦੇਖੋ, ਜਿਹੜੀ ਵੋਟ ਦੀ ਵਰਤੋਂ ਦੀ ਗੱਲ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਕਹਿੰਦੇ ਆ ਬਈ ਵੋਟ ਨੂੰ ਆਪਣੀ ਧੀ ਸਮਝੋ। ਬਈ ਜਿੱਦਾਂ ਆਪਾਂ ਆਪਣੀ ਧੀ ਦਾ ਕਿਤੇ ਵੀ ਰਿਸ਼ਤਾ ਕਰਨ ਵਾਸਤੇ ਪਹਿਲਾਂ ਉਸ ਕੁਨਬੇ ਦੀ ਜਿੱਥੇ ਉਹਨੂੰ ਜਾਣਾ ਉਹਦੀ ਛਾਣਬੀਣ ਆਪਾਂ ਕਰਦੇ ਹਾਂ, ਉਹਦਾ ਪੂਰਾ ਕੁਨਬਾ ਦੇਖਦੇ ਹਾਂ, ਸਾਰਾ ਨਫਾ ਨੁਕਸਾਨ ਦੇਖਦੇ ਹਾਂ, ਇਹ ਵੀ ਦੇਖਦੇ ਹੈਗੇ ਹਾਂ ਬਈ ਅੱਗੇ ਜਾ ਕੇ ਸਾਡੀ ਜਿਹੜੀ ਲੜਕੀ ਆ ਉਹ ਕਿਵੇਂ ਸੁਖਮਈ ਜੀਵਨ ਬਤੀਤ ਕਰ ਸਕਦੀ ਹੈਗੀ ਆ। ਅਤੇ ਇਸ ਲਈ ਬਾਬਾ ਸਾਹਿਬ ਕਹਿੰਦੇ ਵੀ ਵੋਟ ਨੂੰ ਧੀ ਸਮਝੋ ਔਰ ਇਸੇ ਤਰ੍ਹਾਂ ਜਿਹੜੀ ਆ ਨਾ ਪਰਖ ਕਰਕੇ ਕਿਹੜਾ ਜਿਹੜਾ ਕੈਂਡੀਡੇਟ ਹੈ, ਕਿਹੜਾ ਪਾਰਟੀ, ਕਿਹੜਾ ਜਿਹੜਾ ਆਗੂ ਆ ਸਾਡੇ ਦੁੱਖਾਂ ਨੂੰ ਦੂਰ ਕਰ ਸਕਦਾ ਹੈਗਾ, ਸਾਡੀਆਂ ਗੱਲਾਂ ਨੂੰ ਪਾਰਲੀਮੈਂਟ 'ਚ ਲਿਜਾ ਸਕਦਾ ਹੈਗਾ, ਬਈ ਉਹਨੂੰ ਵੋਟ ਪਾਉਣੀ ਚਾਹੀਦੀ ਹੈ।
ਹੂੰ ਇਹ ਸਨ ਸਾਡੇ ਨਾਲ ਐਸ ਐਲ ਵੈਦੀ ਜੀ, ਜਿਨ੍ਹਾਂ ਨੇ ਦੱਸਿਆ ਵੋਟ ਦਾ ਕੀ ਮਹੱਤਵ ਹੈਗਾ ਕਿ ਵੋਟ ਦੀ ਇਸ ਤਰ੍ਹਾਂ ਰਾਖੀ ਕਰਨੀ ਚਾਹੀਦੀ ਆ ਵੀ ਜਿਸ ਤਰ੍ਹਾਂ ਅਸੀਂ ਆਪਣੀ ਧੀ ਦੀ ਰਾਖੀ ਕਰਦੇ ਹਾਂ, ਅਤੇ ਵੋਟ ਦਾ ਸਹੀ ਇਸਤੇਮਾਲ ਸਾਨੂੰ ਕਰਕੇ ਇੱਕ ਵਧੀਆ ਕੈਂਡੀਡੇਟ ਨੂੰ ਜੋ ਤੁਹਾਨੂੰ ਤੁਹਾਡੇ ਸਹੀ ਜਿਹੜੇ ਆ ਇਹ ਤੁਹਾਡੇ ਕੰਮ ਆ ਜਿਹੜੇ ਹੋਣ ਵਾਲੇ ਆ ਉਹ ਕਰ ਸਕੇ, ਇਮਾਨਦਾਰੀ ਨਾਲ ਤੁਹਾਨੂੰ ਸਮਰਪਿਤ ਭਾਵਨਾ ਦੇ ਨਾਲ ਕੰਮ ਕਰ ਸਕੇ। ਅਤੇ ਜਿਸ ਤਰ੍ਹਾਂ V O T vote value of total education, ਮਤ ਅਧਿਕਾਰ, ਆਪਣੀ ਮਤ ਦੇ ਅਨੁਸਾਰ ਇਸ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਆ। ਹੁਣ ਵੇਖਣਾ ਇਹ ਹੋਵੇ, ਇੱਕ ਜੂਨ ਨੂੰ ਜਿਹੜੀ ਇਲੈਕਸ਼ਨ ਹੁੰਦੀ ਹੈ ਪੰਜਾਬ ਦੇ ਵਿੱਚ, ਉਹ ਉਸ ਵੋਟ ਦਾ ਵੋਟਰ ਕਿਸ ਤਰ੍ਹਾਂ ਦਾ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਦੇ ਕੇ ਕਾਮਯਾਬ ਕਰਦੇ ਆ, ਤੇਰ੍ਹਾਂ ਸੀਟਾਂ ਦੇ ਵਿੱਚੋਂ ਕਿਹੜੀ ਪਾਰਟੀ ਜ਼ਿਆਦਾ ਸੀਟਾਂ ਲਿਜਾਂਦੀ ਆ। ਇਹ ਸਮਰਾਟ ਲਈ ਪ੍ਰਦੀਪ ਰਾਜਾ।